ਤੁਸੀਂ ਦੇਖ ਰਹੇ ਹੋ DainikSavera, ਮੈਂ ਹਾਂ ਭੁਪਿੰਦਰ ਬੱਬਰ। ਇਸ ਟਾਈਮ ਤੁਹਾਨੂੰ ਮੁਹਾਲੀ ਦੇ ਨਾਲ ਲੱਗਦੇ ਪਿੰਡ ਨਵਾਂ ਗਾਉਂ ਦੀ ਖਬਰ ਦਿਖਾਉਣ ਜਾ ਰਹੇ ਹਾਂ, ਜਿਸ CCTV ਕੈਮਰੇ ਦੇ ਵਿੱਚ ਤਸਵੀਰਾਂ ਵੀ ਬਕਾਇਦਾ ਕੈਦ ਹੋ ਗਈਆਂ ਨੇ, ਜਿੱਥੇ ਇੱਕ ਛੋਟਾ ਬੱਚਾ ਗਲੀ ਦੇ ਵਿੱਚ ਖੇਡ ਰਿਹਾ ਸੀ ਤੇ ਇੱਕ ਗੱਡੀ ਚਾਲਕ ਜਿਹੜਾ ਕੋਲੋਂ ਆਉਂਦਾ ਹੈ, ਉਸ ਤੋਂ ਬਾਅਦ ਜਿਹੜਾ ਬੱਚਾ ਹੈ ਉਹ ਗੱਡੀ ਦੇ ਇੱਕਦਮ ਹਿੱਟ ਕਰਕੇ ਥੱਲੇ ਚਲਾ ਜਾਂਦਾ ਹੈ। ਬਕਾਇਦਾ ਜਿਹੜਾ ਟਾਇਰ ਹੈ ਗੱਡੀ ਦਾ ਪਿਛਲਾ ਵੀ ਉਹਦੇ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਉੱਪਰ ਦੀ ਨਿਕਲ ਜਾਂਦਾ ਹੈ ਤੇ ਲੇਕਿਨ ਗਨੀਮਤ ਇਹ ਰਹੀ ਕਿ ਉਹ ਬੱਚਾ ਬਾਲ-ਬਾਲ ਬਚ ਗਿਆ। ਉਸ ਤੋਂ ਬਾਅਦ ਉਹਨੂੰ ਸੈਕਟਰ 16 ਚੰਡੀਗੜ੍ਹ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਕਿ ਮਾਮੂਲੀ ਹੋਏ ਸੱਟਾਂ ਦੇ ਉਪਚਾਰ ਤੋਂ ਬਾਅਦ ਉਸ ਨੂੰ ਛੁੱਟੀ ਦੇ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਪਿਛਲੇ ਦਿਨੀ ਬਰਨਾਲਾ ਦੇ ਵਿੱਚ ਇੱਕ ਹਾਦਸਾ ਵਾਪਰਿਆ ਸੀਗਾ, ਬਰਨਾਲਾ ਦੇ ਨਾਲ ਪਿੰਡ ਹੰਡਿਆਏ ਦੇ ਵਿੱਚ, ਜਿਸ ਇੱਕ ਸਕੋਰਪੀਓ ਗੱਡੀ ਦੇ ਨੀਚੇ ਇੱਕ ਚਰਚ ਦੇ ਬਾਹਰ ਇੱਕ ਬੱਚਾ ਆ ਗਿਆ ਸੀ, ਜਿਸ ਦੀ ਉਸਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਲੇਕਿਨ ਗਨੀਮਤ ਇਹ ਰਹੀ ਕਿ ਬੱਚਾ ਇਹ ਵਾਲ-ਵਾਲ ਬਚ ਗਿਆ। ਕਹਿੰਦੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਬੱਚੇ ਦੀ ਉਮਰ ਸੀ, ਜਿਹਦੇ ਪ੍ਰਮਾਤਮਾ ਦਾ ਹੱਥ ਆਵੇ ਉਹਨੂੰ ਆਪਣੇ ਆਪ ਬਚਾ ਲੈਂਦਾ ਹੈ। ਫਿਲਹਾਲ ਬੱਚਾ ਜਿਹੜਾ ਇਸ ਟਾਈਮ ਠੀਕ ਹੈ, ਆਪਣੇ ਘਰ ਹੈ, ਹੱਸ ਖੇਡ ਰਿਹਾ। ਲੇਕਿਨ ਜਿਹੜੀ ਘਟਨਾ ਹੋਈ ਹੈ, CCTV ਕੈਮਰੇ ਵਿੱਚ ਕੈਦ ਜਿਹੜੀਆਂ ਤਸਵੀਰਾਂ ਹੋਈਆਂ, ਇੰਨੀਆਂ ਦਰਦਨਾਕ ਤਸਵੀਰਾਂ ਦੇਖ ਕੇ ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ ਕਿ ਬੱਚਾ ਬਚ ਕਿਵੇਂ ਗਿਆ। ਪਰ ਜਿਸ ਤੇ ਕਹਿੰਦੇ ਪ੍ਰਮਾਤਮਾ ਦਾ ਹੱਥ ਹੋਵੇ ਉਹਨੂੰ ਆਪਣੇ ਆਪ ਬਚਾ ਲੈਂਦਾ ਹੈ। ਬੱਚਾ ਹੁਣ ਫਿਲਹਾਲ ਠੀਕ ਹੈ, ਪਰ ਜਿਹੜੇ ਬੱਚੇ ਦੇ ਜ਼ਿਹਨ ਤੇ ਹੋ ਸਕਦਾ ਕਿ ਦਿਮਾਗ ਤੇ ਉਹ ਗੱਲਾਂ ਨਾ ਭੁੱਲਣ। ਪਰ ਇਹ ਹੈ ਵੀ ਹੁਣ ਇਸ ਟਾਈਮ ਬੱਚਾ ਆਪਣੇ ਮਾਂ-ਬਾਪ ਦੇ ਨਾਲ ਹੱਸਦਾ ਖੇਡਦਾ ਹੈ। ਫਿਲਹਾਲ ਜਿਹੜੀਆਂ ਤਸਵੀਰਾਂ ਬੜੀਆਂ ਦਰਦਨਾਕ ਹੈ, ਜਿਹੜੀਆਂ ਤੁਹਾਨੂੰ ਅਸੀਂ ਟੀਵੀ ਤੇ ਵੀ ਨਹੀਂ ਦਿਖਾ ਸਕਦੇ। 3 ਸਾਲ ਦਾ ਛੋਟਾ ਜਿਹਾ ਬੱਚਾ ਹੈ। ਮੁਹਾਲੀ ਤੋਂ DainikSavera ਲਈ ਭੁਪਿੰਦਰ ਬੱਬਰ। ਕਿਆ ਤੁਸੀਂ ਦੇਖ ਰਹੇ ਹੋ DainikSavera, ਮੈਂ ਹਾਂ ਭੁਪਿੰਦਰ ਬੱਬਰ। ਇਸ ਟਾਈਮ ਤੁਹਾਨੂੰ ਮੁਹਾਲੀ ਦੇ ਨਾਲ ਲੱਗਦੇ ਪਿੰਡ ਨਵਾਂ ਗਾਉਂ ਦੀ ਖਬਰ ਦਿਖਾਉਣ ਜਾ ਰਹੇ ਹਾਂ, ਜਿਸ CCTV ਕੈਮਰੇ ਦੇ ਵਿੱਚ ਤਸਵੀਰਾਂ ਵੀ ਬਕਾਇਦਾ ਕੈਦ ਹੋ ਗਈਆਂ ਨੇ, ਜਿੱਥੇ ਇੱਕ ਛੋਟਾ ਬੱਚਾ ਗਲੀ ਦੇ ਵਿੱਚ ਖੇਡ ਰਿਹਾ ਸੀ ਤੇ ਇੱਕ ਗੱਡੀ ਚਾਲਕ ਜਿਹੜਾ ਕੋਲੋਂ ਆਉਂਦਾ ਹੈ, ਉਸ ਤੋਂ ਬਾਅਦ ਜਿਹੜਾ ਬੱਚਾ ਹੈ ਉਹ ਗੱਡੀ ਦੇ ਇੱਕਦਮ ਹਿੱਟ ਕਰਕੇ ਥੱਲੇ ਚਲਾ ਜਾਂਦਾ ਹੈ। ਬਕਾਇਦਾ ਜਿਹੜਾ ਟਾਇਰ ਹੈ ਗੱਡੀ ਦਾ ਪਿਛਲਾ ਵੀ ਉਹਦੇ ਉੱਪਰ ਦੀ ਨਿਕਲ ਜਾਂਦਾ ਹੈ ਤੇ ਲੇਕਿਨ ਗਨੀਮਤ ਇਹ ਰਹੀ ਕਿ ਉਹ ਬੱਚਾ ਬਾਲ-ਬਾਲ ਬਚ ਗਿਆ। ਉਸ ਤੋਂ ਬਾਅਦ ਉਹਨੂੰ ਸੈਕਟਰ 16 ਚੰਡੀਗੜ੍ਹ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਕਿ ਮਾਮੂਲੀ ਹੋਏ ਸੱਟਾਂ ਦੇ ਉਪਚਾਰ ਤੋਂ ਬਾਅਦ ਉਸ ਨੂੰ ਛੁੱਟੀ ਦੇ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਪਿਛਲੇ ਦਿਨੀ ਬਰਨਾਲਾ ਦੇ ਵਿੱਚ ਇੱਕ ਹਾਦਸਾ ਵਾਪਰਿਆ ਸੀਗਾ, ਬਰਨਾਲਾ ਦੇ ਨਾਲ ਪਿੰਡ ਹੰਡਿਆਏ ਦੇ ਵਿੱਚ, ਜਿਸ ਇੱਕ ਸਕੋਰਪੀਓ ਗੱਡੀ ਦੇ ਨੀਚੇ ਇੱਕ ਚਰਚ ਦੇ ਬਾਹਰ ਇੱਕ ਬੱਚਾ ਆ ਗਿਆ ਸੀ, ਜਿਸ ਦੀ ਉਸਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਲੇਕਿਨ ਗਨੀਮਤ ਇਹ ਰਹੀ ਕਿ ਬੱਚਾ ਇਹ ਵਾਲ-ਵਾਲ ਬਚ ਗਿਆ। ਕਹਿੰਦੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਬੱਚੇ ਦੀ ਉਮਰ ਸੀ, ਜਿਹਦੇ ਪ੍ਰਮਾਤਮਾ ਦਾ ਹੱਥ ਆਵੇ ਉਹਨੂੰ ਆਪਣੇ ਆਪ ਬਚਾ ਲੈਂਦਾ ਹੈ। ਫਿਲਹਾਲ ਬੱਚਾ ਜਿਹੜਾ ਇਸ ਟਾਈਮ ਠੀਕ ਹੈ, ਆਪਣੇ ਘਰ ਹੈ, ਹੱਸ ਖੇਡ ਰਿਹਾ। ਲੇਕਿਨ ਜਿਹੜੀ ਘਟਨਾ ਹੋਈ ਹੈ, CCTV ਕੈਮਰੇ ਵਿੱਚ ਕੈਦ ਜਿਹੜੀਆਂ ਤਸਵੀਰਾਂ ਹੋਈਆਂ, ਇੰਨੀਆਂ ਦਰਦਨਾਕ ਤਸਵੀਰਾਂ ਦੇਖ ਕੇ ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ ਕਿ ਬੱਚਾ ਬਚ ਕਿਵੇਂ ਗਿਆ। ਪਰ ਜਿਸ ਤੇ ਕਹਿੰਦੇ ਪ੍ਰਮਾਤਮਾ ਦਾ ਹੱਥ ਹੋਵੇ, ਉਹਨੂੰ ਆਪਣੇ ਆਪ ਬਚਾ ਲੈਂਦਾ ਹੈ। ਬੱਚਾ ਹੁਣ ਫਿਲਹਾਲ ਠੀਕ ਹੈ, ਪਰ ਜਿਹੜੇ ਬੱਚੇ ਦੇ ਜ਼ਿਹਨ ਤੇ ਹੋ ਸਕਦਾ ਕਿ ਦਿਮਾਗ ਤੇ ਉਹ ਗੱਲਾਂ ਨਾ ਭੁੱਲਣ। ਪਰ ਇਹ ਹੈ ਵੀ ਹੁਣ ਇਸ ਟਾਈਮ ਬੱਚਾ ਆਪਣੇ ਮਾਪੇ ਦੇ ਨਾਲ ਹੱਸਦਾ ਖੇਡਦਾ ਹੈ। ਫਿਲਹਾਲ ਜਿਹੜੀਆਂ ਤਸਵੀਰਾਂ ਬੜੀਆਂ ਦਰਦਨਾਕ ਹੈ, ਜਿਹੜੀਆਂ ਤੁਹਾਨੂੰ ਅਸੀਂ ਟੀਵੀ ਤੇ ਸਿਰਫ ਨਹੀਂ ਦਿਖਾ ਸਕਦੇ। 3 ਸਾਲ ਦਾ ਛੋਟਾ ਜਿਹਾ ਬੱਚਾ ਹੈ। ਮੋਹਾਲੀ ਤੋਂ DainikSavera ਲਈ ਭੁਪਿੰਦਰ ਬੱਬਰ।